ਕੌਣ ਕਹਿੰਦਾ ਸੀ ਇਹਨਾਂ ਡੱਬਿਆਂ 'ਚ ਮੇਰੀ ਕਿਤਾਬਾਂ ਪਈਆਂ?
ਬਾਕਸ 'ਚ ਮੇਰੀਆਂ ਲਿਟਰੇਚਰ ਦੀਆਂ ਬੁੱਕਸ ਵਗੈਰਾ।
ਬੁੱਕਸ ਐਂਡ ਤੁਸੀਂ?
ਆ ਮੈਂ part time P H D ਜੀ ਪਲਾਨ ਕਰ ਰਿਹਾ।
ਇੱਥੇ ਰਹਿੰਦੇ ਹੋ ਤੁਸੀਂ? ਇੰਨੀ ਗੰਦੀ ਸਮੈਲ।
ਮੈਨੂੰ ਲੱਗਦਾ ਕੋਈ ਚੂਹਾ ਚਾ ਮਰ ਗਿਆ ਹੁਣ।
ਅਸੀਂ ਬਸ ਖੇਡਦੇ ਰਹਿੰਦੇ ਸੀ, ਚਿੜੀ ਉੱਡ ਕਾਂ ਉੱਡ, ਬਹੁਤ ਮਸਤੀ ਕੀਤੀ ਉਹਨਾਂ ਨਾਲ। ਐਕਟਿੰਗ ਕਰਦੇ ਕਰਦੇ ਹੱਸ ਪੈਂਦੇ ਸੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ Sohaila Kaur, ਦਾਰੂ ਨਾ ਪੀਂਦਾ ਹੋਵੇ ਦੀ ਨੂਰ। ਤੁਸੀਂ ਸਾਰਿਆਂ ਨੇ ਮੈਨੂੰ ਮੂਵੀ ਵਿੱਚ ਵੇਖਿਆ, ਜੇ ਨਹੀਂ ਦੇਖਿਆ ਤਾਂ ਦੇਖ ਕੇ ਆਓ। ਜੋ ਮੈਨੂੰ ਪਿਆਰ ਮਿਲ ਰਿਹਾ ਉਹਦੇ ਵਾਸਤੇ ਸਾਰਿਆਂ ਨੂੰ thank you. ਸ਼ਰਾਬ ਨਾ ਪੀਆ ਕਰੋ, ਇਹ ਰਿਸ਼ਤਿਆਂ ਲਈ ਹਾਨੀਕਾਰਕ ਹੁੰਦੀ ਹੈ।
ਬਹੁਤ ਬਹੁਤ ਸਵਾਗਤ ਤੁਹਾਡਾ ਸਭ ਦਾ। ਮੇਰੇ ਨਾਲ ਨੇ Sohaila Kaur Canada ਤੋਂ ਇਸ ਵੇਲੇ, ਹਾਲਾਂਕਿ ਜਨਮ ਇਹਨਾਂ ਦਾ ਇਸੇ ਸ਼ਹਿਰ 'ਚ ਹੋਇਆ ਜਿੱਥੇ ਮੈਂ ਬੈਠਾ, ਯਾਨੀ ਕਿ ਮੋਹਾਲੀ Punjab ਦੇ ਵਿੱਚ। Sohaila Kaur ਅੱਜਕੱਲ ਨੂਰ ਬਣ ਕੇ Amrinder Gill ਦੇ ਨਾਲ ਦਾਰੂ ਨਾ ਪੀਂਦਾ ਹੋਵੇ ਕਰਕੇ ਚਰਚਾ ਦੇ ਵਿੱਚ ਨੇ। ਇਹ ਉਹ ਫਿਲਮ ਹੈ ਜਿਹੜੀ ਦੋ ਅਗਸਤ ਨੂੰ ਰਿਲੀਜ਼ ਹੋਈ ਹੈ। Amrinder Gill ਦੀ ਬੇਟੀ ਦਾ ਕਿਰਦਾਰ ਸੋਹਿਲਾ ਨੇ ਕੀਤਾ ਹੈ। ਸੋਹਿਲਾ, ਬਹੁਤ ਸਵਾਗਤ, ਕਿਵੇਂ ਹੋ ਤੁਸੀਂ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੋਹਾਲੀ ਨੂੰ ਮਿਸ ਕਰ ਰਹੇ ਹੋ ਜਿੱਥੇ ਤੁਸੀਂ ਖੇਡਦੇ ਸੀਗੇ? ਮੈਂ ਉਸੇ ਸੁਸਾਇਟੀ 'ਚ ਬੈਠਾ, ਆਪਾਂ ਨਾਮ ਨਹੀਂ ਲਵਾਂਗੇ ਸੁਸਾਇਟੀ ਦਾ, ਬਟ ਮੈਂ ਉੱਥੇ ਬੈਠਾ, ਮਿਸ ਕਰਦੇ ਹੋ?
ਹਾਂਜੀ, ਮੈਂ ਬਹੁਤ ਮਿਸ ਕਰਦੀ ਹਾਂ।
ਕੀ ਕੀ ਐਕਟੀਵਿਟੀਜ਼ ਕਰਦੇ ਸੀ ਜਦੋਂ ਤੁਸੀਂ ਇੱਥੇ ਹੁੰਦੇ ਸੀ ਮੋਹਾਲੀ?
ਅਹ ਉੱਥੇ ਮੈਂ ਆਪਣੇ ਫਰੈਂਡਸ ਦੇ ਨਾਲ ਬਹੁਤ ਖੇਡਦੀ ਸੀ ਤੇ ਆਪਣੇ ਫਰੈਂਡਸ ਦੇ ਨਾਲ ਉਹ ਸਕੇਟਿੰਗ ਜਾਂ ਸਾਈਕਲਿੰਗ ਕਰਦੀ ਸੀ।
ਹੂੰ ਔਰ Canada ਦੇ ਵਿੱਚ ਹੁਣ ਤੁਸੀਂ ਕਿਹੜੀ ਕਿਹੜੀ ਐਕਟੀਵਿਟੀਜ਼ ਕਰ ਰਹੇ ਹੋ ਐਕਟਿੰਗ ਤੋਂ ਇਲਾਵਾ? ਐਕਟਿੰਗ ਕਰਕੇ ਤਾਂ ਸੋਹਿਲਾ ਨੂੰ ਸਾਰੀ ਦੁਨੀਆ ਹੁਣ ਜਾਣਨ ਲੱਗ ਗਈ ਹੈ ਜਿੱਥੇ Punjabi ਬੈਠੇ ਹੈ, ਪਰ ਹੋਰ ਐਕਟੀਵਿਟੀਜ਼ ਉੱਥੇ ਜਾ ਕੇ ਵੀ ਸਕੇਟਿੰਗ ਹੋ ਰਹੀ ਹੈ?
ਹਾਂਜੀ, ਸਕੇਟਿੰਗ ਤੇ ਸਾਈਕਲਿੰਗ ਦੋਨੋਂ।
ਜਦੋਂ ਹੁਣ ਸੋਹਿਲਾ ਸੋਹਿਲਾ ਸਾਰੇ ਪਾਸੇ ਹੋ ਰਹੀ ਹੈ, ਸੋਹਿਲਾ ਨੂੰ ਸਾਰੇ ਜਾਣਨ ਲੱਗ ਗਏ ਹੈ, ਸੋਹਿਲਾ ਦੇ ਪਾਪਾ ਨੂੰ ਸੋਹਿਲਾ ਕਰਕੇ ਜਾਣਨ ਲੱਗ ਗਏ ਹੈ, ਸੋਹਿਲਾ ਦੀ ਮੰਮੀ ਨੂੰ ਸੋਹਿਲਾ ਕਰਕੇ ਜਾਣਨ ਲੱਗ ਗਏ ਹੈ, ਨੂਰ ਕਰਕੇ ਜਾਣਨ ਲੱਗ ਗਏ ਹੈ, ਜਿਹੜਾ ਤੁਹਾਡਾ ਕੈਰੈਕਟਰ ਹੈ ਫਿਲਮ ਦੇ ਵਿੱਚ, ਤੇ ਸੋਹਿਲਾ ਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ?
ਬਹੁਤ ਅੱਛਾ ਲੱਗਦਾ।
ਹੂੰ ਤੇ ਕੋਈ ਫਰੈਂਡ ਸਰਕਲ ਦੇ ਵਿੱਚ ਕਿਸੇ ਨੇ ਦੱਸਿਆ ਤੁਹਾਨੂੰ ਇੱਥੋਂ India ਤੋਂ, ਜਿੱਥੇ ਤੁਸੀਂ ਰਹਿੰਦੇ ਸੀ ਮੋਹਾਲੀ Punjab ਦੇ ਵਿੱਚ, ਕਿਸੇ ਨੇ ਫਿਲਮ ਦੇਖ ਕੇ ਤੁਹਾਨੂੰ ਕਾਲ ਕੀਤੀ ਕਿ ਸੋਹਿਲਾ ਅਸੀਂ ਤੈਨੂੰ ਵੱਡੀ ਸਕਰੀਨ ਤੇ ਦੇਖਿਆ ਸਿਨੇਮਾ 'ਚ ਜਾ ਕੇ?
ਹਾਂਜੀ, ਬਹੁਤ ਸਾਰੇ ਕਾਲਸ ਆਏ।
ਕੀ ਕਹਿੰਦੇ ਸੀਗੇ?
ਸੀ ਬਹੁਤ ਵਧੀਆ ਸੀ ਤੇ ਐਕਟਿੰਗ ਬਹੁਤ ਵਧੀਆ, ਸਾਰੇ ਇਮੋਸ਼ਨਲ ਹੋਏ ਮੇਰੀ ਐਕਟਿੰਗ ਤੋਂ।
ਅੱਛਾ ਸੋਹਿਲਾ, ਮੈਨੂੰ ਤੁਹਾਡੇ ਪਾਪਾ ਨੇ ਦੱਸਿਆ, ਮਲਕੀਤ ਜੀ ਨੇ ਦੱਸਿਆ ਕਿ Amrinder Gill ਤੁਹਾਡੇ ਘਰ ਲੰਚ ਤੇ ਆਏ ਸੀਗੇ। ਫਿਰ ਲੰਚ ਤੇ ਕੀ ਗੱਲਾਂ ਹੋਈਆਂ? ਤੁਸੀਂ ਅੰਕਲ ਦੀ ਪੇਂਟਿੰਗ ਵੀ ਬਣਾਈ ਔਰ ਖਵਾਇਆ ਕੀ ਅੰਕਲ ਨੂੰ, ਜਿਹੜਾ ਤੁਹਾਡਾ ਵੀ ਫੇਵਰੇਟ ਹੈ?
ਕੜੀ ਚੌਲ।
ਤੇ ਸ਼ੂਟ ਤੇ ਕਿੰਨੀ ਮਸਤੀ ਕੀਤੀ ਤੁਸੀਂ? Zafri Khan ਸੀਗੇ, Pukhraj Sandhu ਸੀਗੇ ਤੁਹਾਡੇ ਨਾਲ, ਚਾਈਲਡ ਐਕਟਰ ਸੀਗੇ, ਹਨਾ, ਹੋਰ ਪੂਰਾ ਕ੍ਰਿਊ ਹੋਏਗਾ, ਕਿੰਨਾ ਮਜ਼ਾ ਕੀਤਾ? ਛੇ ਮਹੀਨੇ ਦਾ ਬਹੁਤ ਲੰਬਾ ਸ਼ੂਟ ਹੁੰਦਾ ਹੈ।
ਸਾਰਿਆਂ ਨੇ ਸਾਰਿਆਂ ਨਾਲ ਬਹੁਤ ਮਸਤੀ ਕੀਤੀ।
ਹੂੰ ਔਰ ਔਰ ਜਿਨ੍ਹਾਂ ਨੇ ਫਿਲਮ ਨਹੀਂ ਦੇਖੀ ਜਾਂ ਜਿਨ੍ਹਾਂ ਨੇ ਵੀ ਦੇਖ ਲਈ ਹੈ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਹ ਫਿਲਮ ਕਿਉਂ ਦੇਖਣ ਜੇ ਨਹੀਂ ਦੇਖੀ, ਔਰ ਜਿਨ੍ਹਾਂ ਨੇ ਦੇਖ ਲਈ ਹੈ ਤੇ ਉਹ ਕੀ ਕੁਝ ਮੈਸੇਜ ਸੁਸਾਇਟੀ ਦੇ ਵਿੱਚ ਲੈ ਕੇ ਜਾਣ?
ਸਾਰੇ ਬਹੁਤ ਵਧੀਆ ਨੇ। ਡਰਿੰਕ ਨਹੀਂ ਕਰਨੀ ਚਾਹੀਦੀ।
ਡਰਿੰਕ ਕਿਉਂ ਨਹੀਂ ਕਰਨੀ ਚਾਹੀਦੀ, ਇਹ ਵੀ ਦੱਸੋ।
ਫੈਮਿਲੀ ਖਰਾਬ ਹੁੰਦੀ ਹੈ। ਪਾਠ ਕਰਿਆ ਕਰੋ।
ਇਹ ਤੁਹਾਡੀ ਫਰਸਟ ਫਿਲਮ ਸੀ ਇਸ ਤਰ੍ਹਾਂ ਦੀ, ਹੈ ਨਾ? ਤੁਹਾਡਾ ਫਰਸਟ ਟਾਈਮ ਹੀ ਐਕਟਿੰਗ ਦਾ ਇੱਕ ਬ੍ਰੇਕ ਤੁਹਾਨੂੰ ਮਿਲਿਆ ਔਰ ਐਡਾ ਵੱਡਾ ਬ੍ਰੇਕ ਮਿਲਿਆ। ਤੁਹਾਨੂੰ ਪਹਿਲਾਂ ਪਤਾ ਸੀ ਤੁਸੀਂ Amrinder Gill ਉਹਨਾਂ ਨੂੰ ਸੁਣਦੇ ਸੀ ਪਹਿਲਾਂ, ਉਹਨਾਂ ਦੇ ਗਾਣੇ ਸੁਣਦੇ ਸੀ, ਫਿਲਮਾਂ ਦੇਖੀਆਂ ਸੀ, ਜਦੋਂ ਤੁਹਾਨੂੰ ਨਹੀਂ ਪਤਾ ਸੀ ਕਿ ਇਹ ਫਿਲਮ ਮੈਂ ਉਹਨਾਂ ਦੇ ਨਾਲ ਕਰ ਰਹੀ ਹਾਂ?
ਹਾਂਜੀ, ਮੈਂ ਉਹਨਾਂ ਤੇ ਬਹੁਤ ਸਾਰੇ Song ਸੁਣਦੀ ਸੀ। ਅੰਗਰੇਜ਼ ਮੂਵੀ ਵੇਖੀ ਸੀ,
ਹੂੰ ਵੱਡੇ ਹੋ ਕੇ ਕੀ ਬਣਨ ਦਾ ਪਲਾਨ ਹੈ?
ਬਹੁਤ ਵਧੀਆ ਸੀ।
ਐਕਟਿੰਗ 'ਚ ਹੀ ਜਾਣਾ ਹੈ ਜਾਂ ਕੁਝ ਹੋਰ ਪ੍ਰੋਫੈਸ਼ਨ ਚੂਜ਼ ਕਰਨਾ ਹੈ?
ਹਮ ਐਕਟਿੰਗ।
ਓਕੇ, ਐਕਟਿੰਗ ਦੇ ਵਿੱਚ ਤੁਹਾਡਾ ਰੋਲ ਮਾਡਲ ਕੌਣ ਹੈ? ਕਿਹਨਾਂ ਦੀ ਐਕਟਿੰਗ ਤੁਹਾਨੂੰ ਸਭ ਤੋਂ ਵਧੀਆ ਲੱਗਦੀ ਹੈ, ਬਾਲੀਵੁੱਡ 'ਚ, ਹਾਲੀਵੁੱਡ 'ਚ ਜਾਂ Punjabi Cinema 'ਚ?
Amrinder Gill.
ਕੌਣ ਹੈ ਤੁਹਾਡਾ ਰੋਲ ਮਾਡਲ ਫੀਮੇਲਸ ਦੇ ਵਿੱਚੋਂ ਸਪੈਸ਼ਲੀ, ਜਿਨ੍ਹਾਂ ਵਰਗਾ ਤੁਸੀਂ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ ਐਕਟਿੰਗ ਦੇ ਵਿੱਚ?
ਦੀਪਿਕਾ ਪਾਦੂਕੋਣ।
ਅੱਛਾ, ਦੀਪਿਕਾ ਪਾਦੂਕੋਨ ਵਰਗਾ ਬਣਨਾ ਹੈ ਤੁਸੀਂ।
ਹਾਂਜੀ।
ਤੇ ਹੁਣ ਤੁਸੀਂ ਇਹ ਦੱਸੋ, ਹੁਣ ਤਾਂ ਤੁਸੀਂ Canada ਚਲੇ ਗਏ ਹੋ, Punjab ਕਿੰਨਾ ਯਾਦ ਆਉਂਦਾ, Punjab ਨੂੰ ਕਿੰਨਾ ਮਿਸ ਕਰਦੇ ਹੋ?
ਬਹੁਤ ਮਿਸ ਕਰਦੀ ਹਾਂ।
ਕਿਹੜੀ ਐਸੀ ਚੀਜ਼ ਹੈ ਜਿਹੜੀ Punjab 'ਚ ਹੀ ਮਿਲਦੀ ਹੈ, Canada 'ਚ ਨਹੀਂ ਮਿਲਦੀ?
ਮੇਰੇ ਫਰੈਂਡਸ, ਸਕੂਲ, ਟੀਚਰ ਤੇ ਖਾਣ ਵਾਸਤੇ ਇੰਨਾ ਕੁਝ ਮਿਲਦਾ ਹੈ।
Punjab ਦਾ ਖਾਣਾ ਤਾਂ ਹਰ ਕੋਈ ਮਿਸ ਕਰਦਾ, ਪਰ Canada 'ਚ ਵੀ ਹੁਣ ਕਹਿੰਦੇ Punjab ਹੀ ਵਸ ਗਿਆ ਵੈਸੇ ਤਾਂ, ਹਰ ਹਰ ਪਾਸੇ Punjabi ਨੇ, ਹਨਾ? ਤੁਸੀਂ ਜਿੱਥੇ ਸਰੀ ਦੇ ਵਿੱਚ ਰਹਿੰਦੇ ਹੋ ਉੱਥੇ ਵੀ ਆਲੇ ਦੁਆਲੇ Punjabi ਨੇ। ਪਰ ਜਦੋਂ ਤੁਸੀਂ ਇੱਥੇ ਹੁੰਦੇ ਸੀ, ਛੋਟੇ ਹੁੰਦੇ ਤੁਹਾਡਾ ਕਾਫੀ ਵਕਤ ਇੱਥੇ ਨਿਕਲਿਆ, ਸਕੂਲਿੰਗ ਵੀ ਤੁਸੀਂ ਇੱਥੇ ਕੀਤੀ, ਖੇਡਦੇ ਵੀ ਸੀਗੇ, ਕੋਈ ਐਸੀ ਚੀਜ਼ ਜਿਹੜੀ ਤੁਹਾਨੂੰ ਲੱਗਦਾ ਕਿ ਮੈਨੂੰ ਮੋਹਾਲੀ ਜਾਣਾ ਚਾਹੀਦਾ ਹੈ, Punjab ਜਾਣਾ ਚਾਹੀਦਾ, ਉੱਥੇ ਜਾ ਕੇ ਹੀ ਉਹ ਚੀਜ਼ ਖਾਣੀ ਚਾਹੀਦੀ ਹੈ, ਕਿਤੇ ਪਾਪਾ ਲੈ ਕੇ ਜਾਂਦੇ ਸੀ, ਮੰਮਾ ਲੈ ਕੇ ਜਾਂਦੇ ਸੀ, ਉਸ ਥਾਂ ਤੇ ਆਹ ਚੀਜ਼ ਮੈਂ ਖਾਣੀ ਹੈ, ਕੋਈ ਯਾਦ ਆਉਂਦੀ ਹੈ ਐਸੀ ਚੀਜ਼?
ਮੋਹਾਲੀ ਦੀ ਆਈਸਕ੍ਰੀਮ।
ਓਹੋ, ਆਈਸਕ੍ਰੀਮ ਮਿਸ ਕਰ ਰਹੇ ਹੋ ਤੁਸੀਂ। ਦੇਖੋ ਦੇਖੋ ਤੁਹਾਡਾ ਦੰਦ ਵੀ ਤਾਂ ਹੀ ਟੁੱਟਿਆ ਹੋਇਆ ਨਾ ਆਈਸਕ੍ਰੀਮ ਖਾ ਖਾ ਕੇ।
ਇਹ ਇਹ ਤਾਂ ਨੈਚੁਰਲ ਪ੍ਰੋਸੈਸ ਹੈ, ਦੁਬਾਰਾ ਆ ਜਾਏਗਾ।
ਹੁਣ ਇਹ ਦੱਸੋ ਕਿ ਤੁਹਾਨੂੰ ਐਕਟਿੰਗ ਦੇ ਲਈ ਤਿਆਰ ਕਿਹਨੇ ਕੀਤਾ ਸੀ, ਮੰਮਾ ਨੇ, ਪਾਪਾ ਨੇ, ਜਾਂ ਤੁਸੀਂ ਆਪੇ ਹੀ ਹੋ ਗਏ ਸੀ ਤਿਆਰ?
ਸਿੱਧਕ ਗਿੱਲ ਵੀਰ ਜੀ।
Karaj Gill ਜੀ ਦੇ ਸੁਪੁੱਤਰ ਨੇ। ਤੁਹਾਨੂੰ ਦੱਸ ਦਈਏ ਕਿ Rhythm Boyz Entertainment ਜਿਨ੍ਹਾਂ ਦੀ ਕੰਪਨੀ ਹੈ Amrinder Gill ਔਰ Karaj Gill, ਉਹਨਾਂ ਦੇ ਬੇਟੇ ਦੀ ਗੱਲ ਕਰ ਰਹੇ ਨੇ, ਸਿਦਕ ਗਿੱਲ ਦੀ ਸੋਹਿਲਾ, ਜਿਨ੍ਹਾਂ ਨੇ ਟ੍ਰੇਨਿੰਗ ਪੂਰੀ ਸੋਹਿਲਾ ਨੂੰ ਦਿੱਤੀ। ਸੋਹਿਲਾ, ਇਸ ਤੋਂ ਇਲਾਵਾ ਘਰ ਦੇ ਵਿੱਚ ਕਿਸ ਤਰ੍ਹਾਂ ਹੋਮਵਰਕ ਕੋਈ ਮਿਲਦਾ ਸੀ? ਸਿਦਕ ਤੁਹਾਨੂੰ ਕੋਈ ਹੋਮਵਰਕ ਦਿੰਦੇ ਸੀ ਕਿ ਆ ਜਾ ਕੇ ਤੁਸੀਂ ਅੱਜ ਮਿਰਰ ਦੇ ਅੱਗੇ ਆ ਡਾਇਲੋਗ ਟ੍ਰੇਨਿੰਗ ਲੈਣੀ ਹੈ, ਡਾਇਲੋਗ ਬੋਲਣੇ ਨੇ, ਆਪਣੇ ਆਪ ਨੂੰ ਤਿਆਰ ਕਰਨਾ?
ਬਹੁਤ ਡਾਇਲੌਗ ਮਿਲਦੇ ਸੀ। ਸਿੱਧਕ ਸਰ ਨੇ ਵੀ ਮੈਨੂੰ ਬਹੁਤ ਟ੍ਰੇਨਿੰਗ ਦਿੱਤੀ ਤੇ ਐਵੀ ਰੰਧਾਵਾ ਦੀਦੀ ਨੇ ਵੀ।
ਹੂੰ ਅੱਛਾ, ਕਿਹੜਾ ਡਾਇਲੋਗ ਤੁਹਾਨੂੰ ਸਭ ਤੋਂ ਜ਼ਿਆਦਾ ਤੁਹਾਡਾ ਫੇਵਰੇਟ ਲੱਗਦਾ ਹੈ ਦਾਰੂ ਨਾ ਪੀਂਦਾ ਹੋਵੇ ਫਿਲਮ ਦੇ ਵਿੱਚ? ਬੋਲ ਕੇ ਦਿਖਾਓ।
ਪਤਾ ਹੈ ਮੈਨੂੰ ਕਿਹੜਾ ਕੋਵਿਡ ਹੈ? ਕੌਣ ਕਹਿੰਦਾ ਸੀ ਇਹਨਾਂ ਡੱਬਿਆਂ 'ਚ ਮੇਰੀ ਕਿਤਾਬਾਂ ਪਈਆਂ, ਇੱਥੇ ਰਹਿੰਦੇ ਹੋ ਤੁਸੀਂ? ਕਿੰਨੀ ਗੰਦੀ ਸਮੈਲ ਹੈ ਨਾ, ਉਹਦੇ ਨਾਲ ਹੀ ਚੂਹਾ ਮਰ ਗਿਆ ਹੋਣਾ।
ਤੁਸੀਂ ਤੰਗ ਤਾਂ ਨਹੀਂ ਕੀਤਾ ਅਮਰਿੰਦਰ ਜੀ ਨੂੰ ਔਰ ਉਹਨਾਂ ਦੀ ਟੀਮ ਨੂੰ?
ਜਦ ਮੈਂ ਡਿਮਾਂਡ ਕਰਦੀ ਸੀ ਉਹ ਮੈਨੂੰ ਮਿਲ ਜਾਂਦਾ ਸੀ।
ਹੂੰ ਉਹਨਾਂ ਨੂੰ ਪਤਾ ਸੀ ਨਾ ਕਿ ਨੂਰ ਤੋਂ ਬਿਨਾਂ ਤਾਂ ਫਿਲਮ ਬਣਨੀ ਨਹੀਂ, ਇਸ ਕਰਕੇ ਨੂਰ ਜੋ ਵੀ ਡਿਮਾਂਡ ਕਰ ਰਹੀ ਹੈ ਉਹ ਦੇ ਦੇਣਾ ਚਾਹੀਦਾ ਹੈ ਨਾ।
ਹਾਂਜੀ।
ਸਭ ਤੋਂ ਜ਼ਿਆਦਾ ਤੁਸੀਂ ਕਿਸ ਚੀਜ਼ ਦੀ ਡਿਮਾਂਡ ਕੀਤੀ ਸੀ? ਖਾਣੇ ਦੇ ਵਿੱਚ ਜਾਂ ਕੋਈ ਪਹਿਨਣ ਦੇ ਵਿੱਚ ਜਾਂ ਟੌਇਜ਼ ਦੇ ਵਿੱਚ? ਸਭ ਤੋਂ ਜ਼ਿਆਦਾ ਕਿਹੜੀ ਐਸੀ ਚੀਜ਼ ਸੀ ਜਿਹੜੀ ਡਿਮਾਂਡ ਤੁਸੀਂ ਕੀਤੀ ਔਰ Amrinder Gill ਨੂੰ ਤੁਸੀਂ ਤੰਗ ਕੀਤਾ?
ਆਈਸਕ੍ਰੀਮ।
ਜਿਨ੍ਹਾਂ ਦੇ ਨਾਲ ਤੁਸੀਂ ਬਿਲਕੁਲ ਐਕਟਿੰਗ ਕਰਨੀ ਸੀ, ਜਿਹੜੇ ਤੁਹਾਡੇ ਪਾਪਾ ਬਣੇ ਸੀ Amrinder Gill ਫਿਲਮ ਦੇ ਵਿੱਚ, ਉਹਨਾਂ ਨੇ ਤੁਹਾਨੂੰ ਕਿਸ ਤਰ੍ਹਾਂ ਟ੍ਰੇਨਿੰਗ ਦਿੱਤੀ, ਤੁਹਾਨੂੰ ਕਿੰਨਾ ਕੰਫਰਟ ਕਰਵਾਇਆ ਕਿ ਤੁਸੀਂ ਨੈਚੁਰਲ ਐਕਟਿੰਗ ਕਰ ਸਕੋ?
ਅਮਰਿੰਦਰ ਜੀ ਨੇ ਮੈਨੂੰ ਬਹੁਤ ਹੈਲਪ ਕੀਤੀ ਤੇ ਤੇ ਉਹਨਾਂ ਨੇ ਐਕਸਪ੍ਰੈਸ਼ਨ ਸਿਖਾਏ, ਇਮੋਸ਼ਨਸ ਕਿੱਦਾਂ ਲੈ ਕੇ ਆਣੇ ਨੇ, ਸਾਰੇ ਕੁਛ ਦੱਸਿਆ।
ਹੂੰ ਓਕੇ। ਤੇ ਤੁਸੀਂ ਰਹਿੰਦੇ ਹੋ ਸੋਹਿਲਾ Canada ਦੇ ਵਿੱਚ, ਆਸ-ਪਾਸ ਕਈ Punjabi ਫੈਮਿਲੀਜ਼ ਰਹਿੰਦੀਆਂ ਹੋਣਗੀਆਂ ਤੁਹਾਡੇ ਆਂਢ ਗੁਆਂਢ ਦੇ ਵਿੱਚ, ਹੈ ਨਾ, ਨੇਬਰਸ ਤੁਹਾਡੇ, ਉਹਨਾਂ ਨੇ ਜਦੋਂ ਫਿਲਮ ਦੇਖੀ ਤੁਹਾਨੂੰ ਕੀ ਫੀਡਬੈਕ ਦਿੱਤੀ ਉਹਨਾਂ ਨੇ?
ਮੇਰੀ ਐਕਟਿੰਗ ਸਾਰਿਆਂ ਨੂੰ ਬਹੁਤ ਵਧੀਆ ਲੱਗੀ। ਸਾਰੇ ਮੇਰੇ ਨਾਲ ਫੋਟੋਗ੍ਰਾਫਸ ਖਿਚਾਉਂਦੇ ਨੇ।
ਫਿਰ ਤਾਂ ਤੁਸੀਂ ਸਟਾਰ ਹੋ ਗਏ। ਫਿਰ ਹੁਣ ਤੁਸੀਂ ਜਦੋਂ ਮੋਹਾਲੀ ਆਣਾ, ਮੈਂ ਵੀ ਤੁਹਾਡੇ ਨਾਲ ਫੋਟੋ ਕਰਵਾਉਂਗਾ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸ਼ਰਾਬ ਨਹੀਂ ਪੀਣੀ ਚਾਹੀਦੀ, ਪਾਠ ਕਰਨਾ ਚਾਹੀਦਾ ਹੈ ਨਾ, ਅ ਹਾਲਾਂਕਿ ਤੁਸੀਂ ਬਹੁਤ ਛੋਟੇ ਹੋ ਹਲੇ, ਅੱਠ ਸਾਢੇ ਅੱਠ ਸਾਲ ਤੁਹਾਡੀ ਉਮਰ ਹੈ, ਪਰ ਇਸ ਤਰ੍ਹਾਂ ਦੀਆਂ ਫਿਲਮਾਂ ਸੁਸਾਇਟੀ ਲਈ ਕਿਉਂ ਜ਼ਰੂਰੀ ਹੈ, ਤੁਹਾਨੂੰ ਕੀ ਲੱਗਦਾ ਹੈ?
ਲੋਕੀ ਮੂਵੀਜ਼ ਦੇਖਣ ਜਾਂਦੇ ਨੇ, ਮੂਵੀਜ਼ ਤੋਂ ਸਿੱਖਣਗੇ, ਲੋਕਾਂ ਦੇ ਉੱਤੇ ਬਹੁਤ ਅਸਰ ਪੈਂਦਾ ਹੈ।
ਅੱਛਾ ਸੋਹਿਲਾ, ਫਿਲਮ ਦੇ ਵਿੱਚ ਡਿਜ਼ਨੀਲੈਂਡ ਵੀ ਦਿਖਾਇਆ ਗਿਆ, ਤੁਸੀਂ ਡਿਜ਼ਨੀਲੈਂਡ ਹੋ ਕੇ ਆਏ ਹੈ ਨਾ, ਔਰ ਮੈਂ ਵੀ ਡਿਜ਼ਨੀਲੈਂਡ ਜਾ ਚੁੱਕਿਆ, ਪੈਰਿਸ ਵਾਲਾ ਡਿਜ਼ਨੀਲੈਂਡ ਮੈਨੂੰ ਤਾਂ ਬੜਾ ਚੰਗਾ ਲੱਗਿਆ ਸੀ, ਕਾਫੀ ਸਾਲ ਪਹਿਲਾਂ ਗਿਆ ਸੀ, ਹੈ ਨਾ। ਮੈਂ ਵੱਡਾ ਹੋ ਕੇ ਗਿਆ ਸੀ, ਪਰ ਤੁਸੀਂ ਛੋਟੇ ਹੋ ਕੇ ਹੋ ਆਏ ਹੋ। ਕੀ ਕੁਝ ਫੀਲਿੰਗਸ ਸੀਗੀਆਂ ਉੱਥੇ ਜਾ ਕੇ? ਹਰ ਇੱਕ ਬੱਚਾ ਜਾਣਾ ਚਾਹੁੰਦਾ।
ਮੇਰਾ ਡ੍ਰੀਮ ਪੂਰਾ ਹੋ ਗਿਆ। ਮੈਂ ਡਿਜ਼ਨੀਲੈਂਡ 'ਚ ਬਹੁਤ ਮਸਤੀ ਕੀਤੀ। Amrinder Gill ਨੇ ਮੇਰਾ ਪੂਰਾ ਡ੍ਰੀਮ ਪੂਰਾ ਕਰਤਾ।
ਜਿਹੜੇ ਤੁਹਾਡੇ ਏਜ ਦੇ ਬੱਚੇ ਹੈ ਨਾ, ਉਹਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੋਗੇ, ਕੋਈ ਮੈਸੇਜ ਦੇਣਾ ਚਾਹੋਗੇ ਤਾਂ ਕਿ ਉਹਨਾਂ ਦੇ ਵੀ ਪੇਰੈਂਟਸ ਪ੍ਰਾਊਡ ਫੀਲ ਕਰ ਸਕਣ, ਜਿਵੇਂ ਅੱਜ ਤੁਹਾਡੇ ਪੇਰੈਂਟਸ ਪ੍ਰਾਊਡ ਫੀਲ ਕਰ ਰਹੇ ਹੈ, ਇੰਨੀ ਅੱਛੀ ਫਿਲਮ ਦੇ ਵਿੱਚ ਤੁਸੀਂ ਆਏ, ਸੁਸਾਇਟੀ ਲਈ ਵੀ ਮੈਸੇਜ ਹੈ।
ਕੀ ਕਹਿਣਾ ਚਾਹੋਗੇ ਆਪਣੀ ਏਜ ਦੇ ਬੱਚਿਆਂ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ?
ਹਮੇਸ਼ਾ ਐਕਟਿਵ ਰਹੋ, ਬੱਚੇ ਪੇਰੈਂਟਸ ਦੀ ਗੱਲ ਸੁਣੋ, ਪੇਰੈਂਟਸ ਵੀ ਬੱਚਿਆਂ ਦੀ ਡ੍ਰੀਮਸ ਪੂਰੀ ਕਰਨ, ਇੱਕ ਦੂਜੇ ਦਾ ਸਾਥ ਦਿਓ, ਕੋਈ ਗਲਤ ਕੰਮ ਨਹੀਂ ਕਰੀਦਾ ਹੁੰਦਾ।